2024 ਦੇ ਸਬੰਧ ਵਿੱਚ ਲਗਾਤਾਰ 2 ਦਿਨਾਂ ਤੋਂ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਹੋਣਾਂ ਵੱਲੋਂ ਡੋਰ ਟੂ ਡੋਰ ਕੀਤਾ ਹੈ। ਘਰ ਘਰ ਜਾ ਕੇ ਇਹਨਾਂ ਨੇ ਲੋਕਾਂ ਦੀਆਂ ਜਿੱਥੇ ਲੋੜਾਂ, ਕਮੀਆਂ ਪੇਸ਼ੀਆਂ ਨੋਟ ਕੀਤੀਆਂ, ਉੱਥੇ ਇਹਨਾਂ ਤੋਂ ਜਾਣਾਂਗੇ ਕਿ ਨਗਰ ਪੰਚਾਇਤ ਬਿਲਗਾ ਦੀ ਜਿਹੜੀ ਚੋਣ 21 ਦਸੰਬਰ ਨੂੰ ਹੋ ਰਹੀ ਹੈ, ਉਹਦੇ ਸਬੰਧ ਵਿੱਚ ਕਿਹੋ ਜਿਹਾ ਹੰਗਾਰਾ ਮਿਲਦਾ। ਤੇ ਆਓ ਗੱਲ ਕਰਦੇ ਹਾਂ ਇੰਦਰਜੀਤ ਕੌਰ ਮਾਨ ਜੀ ਨਾਲ। ਮਾਨ ਜੀ, ਤੁਹਾਡਾ ਬਿਲਗਾ ਨਿਊਜ਼ ਆਨਲਾਈਨ ਤੇ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਮੈਡਮ ਜੀ, ਤੁਸੀਂ ਜਿਵੇਂ ਬਿਲਗੇ ਦੇ 2 ਦਿਨ ਤੋਂ ਡੋਰ ਟੂ ਡੋਰ ਕਰ ਰਹੇ ਆ, ਕਿਹੋ ਜਿਹਾ ਲੱਗ ਰਿਹਾ ਤੁਹਾਨੂੰ ਬਿਲਗੇ ਦਾ ਜਿਹੜਾ ਇੱਥੇ ਉਹਦੀ ਵਸੋਂ, ਤੇ ਕੀ ਲੋਕਾਂ ਦਾ ਤੁਹਾਡੇ ਨਾਲ ਇਸ ਦੌਰਾਨ ਜਿਹੜਾ ਆ ਉਹ ਗੱਲਬਾਤ ਦੌਰਾਨ ਕੀ ਕੀ ਸਾਹਮਣੇ ਆਇਆ?
2 ਦਿਨ ਦੇ ਵਿੱਚ ਮੈਂ ਤਕਰੀਬਨ, ਰਜਿੰਦਰ ਜੀ, ਕੋਈ 7 ਤੋਂ 8 ਵਾਰਡ ਦੇ ਕਰੀਬ ਮੈਂ ਡੋਰ ਟੂ ਡੋਰ ਕੀਤਾ।
ਜੀ।
ਜਿਹਦੇ ਵਿੱਚ ਵਪਾਰੀ ਵਰਗ ਵੀ, ਐਸਸੀ ਵਰਗ ਵੀ, ਜ਼ਿਮੀਂਦਾਰ ਵਰਗ ਵੀ, ਹਰ ਤਰ੍ਹਾਂ ਦਾ ਵਰਗ ਜਿਹੜਾ ਮੈਨੂੰ, ਜਿਹਦੇ ਨਾਲ ਮੈਂ ਰੂਬਰੂ ਹੋਈ ਹਾਂ। ਬਿਨਾਂ ਸ਼ੱਕ ਬਿਲਗਾ ਨਗਰ ਇੱਕ ਇਤਿਹਾਸਕ ਨਗਰ ਆ।
ਜੀ।
ਔਰ ਜਿਸ ਵੀ ਪਾਸੇ ਦੀ ਮਰਜ਼ੀ ਘੁੰਮ ਕੇ ਪਹੁੰਚ ਜਾਈਏ ਅਸੀਂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਦਰਸ਼ਨ ਉੱਥੇ ਹੋ ਜਾਂਦੇ ਆ।
ਹੋ ਜਾਂਦੇ।
ਇਹ ਇੱਕ ਬਹੁਤ ਪੋਜ਼ਿਟਿਵ ਗੱਲ ਜਿਹੜੀ ਮੈਨੂੰ ਲੱਗੀ ਕਿ ਵੀ ਸਾਰੇ ਵਾਰਡਾਂ ਦੇ ਵਿੱਚੋਂ ਘੁੰਮ ਘੁਮਾ ਕੇ ਉਹ ਜਿੱਥੋਂ ਦੀ ਮਰਜ਼ੀ ਤੁਸੀਂ ਲੰਘ ਜਾਓ।
ਸੱਤ ਮਹੱਲੇ, ਸੱਤ ਰਸਤੇ।
ਸਾਨੂੰ ਉਹ ਸੱਤ ਰਸਤਿਆਂ ਦੇ ਵਿੱਚੋਂ ਕਿਸੇ ਨਾ ਕਿਸੇ ਰਸਤੇ ਦੇ ਵਿੱਚੋਂ ਲੰਘਣਾ ਪੈ ਜਾਂਦਾ। ਇਹ ਗੁਰੂ ਸਾਹਿਬ ਦੀ ਕਿਰਪਾ ਤੁਸੀਂ ਕਹਿ ਲਓ। ਔਰ ਹਰ ਵਰਗ ਦੀਆਂ ਆਪਣੀਆਂ ਸਮੱਸਿਆਵਾਂ ਨੇ, ਹਰ ਵਰਗ ਦੇ ਆਪਣੀਆਂ ਲੋੜਾਂ ਨੇ। ਔਰ ਸਭ ਤੋਂ ਪਹਿਲਾਂ ਜਿਹੜਾ ਗਰੀਬ ਤਬਕਾ, ਕੋਈ 200, 250, 300 ਦੇ ਕਰੀਬ ਐਸੇ ਘਰ, ਐਸੀਆਂ ਗਲੀਆਂ, ਜਿੱਥੇ ਤੁਹਾਡਾ ਖੜੇ ਹੋਣਾ ਮੁਸ਼ਕਿਲ।
ਜੀ। ਅੱਛਾ ਜੀ।
ਕੁਝ ਐਸੇ ਘਰ ਜਿਹੜੇ ਕਿਸੇ ਵੀ ਵੇਲੇ ਤੁਹਾਡੇ ਉਸ ਸਿਰ ਦੇ ਉੱਤੇ ਡਿੱਗ ਸਕਦੇ ਆ। ਕੁਝ ਐਸੇ ਘਰ ਜਿਹੜੇ ਬਿਲਕੁਲ ਮਰਲਾ ਡੇਢ ਮਰਲਾ ਦੇ ਵਿੱਚ ਲੋਕ ਆਪਣਾ ਵਸੇਬਾ ਕਰਦੇ ਆ, ਜਿੱਥੇ ਤੁਹਾਨੂੰ ਤੁਹਾਡੀ ਆਪਣੀ ਹਾਲਤ ਖਰਾਬ ਹੋ ਜਾਂਦੀ ਆ। ਜੇ ਸੱਚ ਪੁੱਛੋ ਤਾਂ ਕੱਲ ਦੁਪਹਿਰ ਤੱਕ ਮੇਰੀ ਸਿਹਤ ਖਰਾਬ ਹੋ ਗਈ ਸੀ। ਮੇਰੇ ਲਈ ਇਹ ਬਰਦਾਸ਼ਤ ਕਰਨਾ ਬਹੁਤ ਔਖਾ ਸੀ ਕਿ ਲੋਕ ਕਿਵੇਂ ਦੀ ਜ਼ਿੰਦਗੀ ਬਤੀਤ ਕਰਦੇ ਆ। ਔਰ ਇਹ ਡੋਰ ਟੂ ਡੋਰ ਜਾਣ ਦਾ ਮਕਸਦ ਵੀ ਮੇਰਾ ਇਹੀ ਸੀਗਾ ਕਿ ਬਿਲਗੇ ਦੇ ਲੋਕਾਂ ਦਾ ਮੈਂ ਜਿਹੜਾ ਜਨਜੀਵਨ ਦੇਖਣਾ ਚਾਹੁੰਦੀ ਸੀ, ਨਹੀਂ ਤਾਂ ਵੋਟਾਂ ਦੀ ਮੰਗ ਤਾਂ ਹੋ ਹੀ ਜਾਂਦੀ, ਉਹ ਕਰ ਹੀ ਲੈਣੀ ਹੁੰਦੀ ਕੈਂਡੀਡੇਟ ਨੇ ਆਪਣੀ ਪੂਰੀ। ਸਭ ਤੋਂ ਦੁੱਖ ਦੀ ਗੱਲ ਤੇ ਸਭ ਤੋਂ ਜਿਹੜੀ ਮੇਰੇ ਦਿਲ ਨੂੰ ਤਕਲੀਫ ਦੇਣ ਵਾਲੀ ਜਿਹੜੀ ਉਹ ਗੱਲ ਸੀ, ਉਹ ਇਹ ਸੀ ਕਿ ਗਰੀਬ ਤਬਕਾ, ਜਿਨ੍ਹਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ, ਜਿਨ੍ਹਾਂ ਨੇ ਕਿਸੇ ਦੀ ਸਾਰ ਨਹੀਂ ਲਈ, ਕਿਸੇ ਕੋਲ ਪਾਣੀ ਹੈ ਨਹੀਂ, ਕਿਸੇ ਕੋਲ ਨਾਲੀ ਹੈ ਨਹੀਂ, ਕਿਸੇ ਕੋਲ ਘਰ ਹੈ ਨਹੀਂ, ਕਿਸੇ ਦੀ ਛੱਤ ਡਿੱਗਣ ਵਾਲੀ ਆ, ਕਿਸੇ ਕੋਲ ਮਤਲਬ ਬਹੁਤ ਬਦਤਰ ਹਾਲਤ ਦੇ ਵਿੱਚ ਕੁਝ ਐਸੇ ਘਰ ਮੈਨੂੰ ਨਜ਼ਰ ਆਏ ਆ, ਜਿਨ੍ਹਾਂ ਵੱਲ ਮੇਰੀ ਇਲੈਕਸ਼ਨ ਤੋਂ ਬਾਅਦ ਪ੍ਰਾਇਓਰਟੀ ਤੇ ਅਸੀਂ ਉਹ ਕੰਮ ਕਰਾਂਗੇ। ਨੰਬਰ 2 ਤੇ ਸਾਡਾ ਵਪਾਰੀ ਤਬਕਾ ਜਿਹੜਾ ਬਿਨਾਂ ਕਿਸੇ ਸ਼ਰਤ ਤੋਂ ਤੇ ਬਿਨਾਂ ਕਿਸੇ ਹੋਰ ਗੱਲ ਤੋਂ ਉਹਨਾਂ ਨੂੰ ਸਿਰਫ ਤੇ ਸਿਰਫ ਬਿਲਗੇ ਦੇ ਰਿੰਗ ਰੋਡ ਦੀ ਜ਼ਰੂਰਤ ਹੈ। ਉਹਨਾਂ ਨੇ ਆਪਣੀ ਜਿਹੜੀ ਇੱਕੋ ਇੱਕ ਮੰਗ ਰੱਖੀ ਆ ਕਿ ਬਿਲਗੇ ਦਾ ਰਿੰਗ ਰੋਡ ਜਿਹੜਾ ਉਹ ਬਣਨਾ ਬਹੁਤ ਜ਼ਰੂਰੀ ਆ, ਸਾਨੂੰ ਰਿੰਗ ਰੋਡ ਦੇ ਦਿਓ, ਸਾਨੂੰ ਹੋਰ ਕੁਝ ਚਾਹੀਦਾ ਹੀ ਨਹੀਂ।
ਜੀ।
ਉਹਨਾਂ ਦੀ ਇਹ ਮੰਗ ਆ। ਔਰ ਨਾਲ ਦੀ ਨਾਲ ਉਹਨਾਂ ਦਾ ਪੁਰਾਣੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਆਪਣੇ ਆਪ ਨੂੰ ਅਲੰਬਰਦਾਰ ਸਮਝਦੀਆਂ, ਦੋ ਮੁੱਖ ਧਿਰਾਂ ਬਣ ਕੇ ਵਿਚਰਨ ਦੀ, ਜਿਨ੍ਹਾਂ ਦੀ ਜਿਹੜੇ ਤੁਸੀਂ ਦੇਖਦੇ ਰਹੇ ਪਿਛਲੇ ਦਿਨਾਂ ਦੇ ਵਿੱਚ ਉਹ ਕੀ ਕਰਦੇ ਰਹੇ ਆ ਕਿ ਉਹਨਾਂ ਤੇ ਉਹਨਾਂ ਦਾ ਰੋਸਾ ਵੀ ਕਿ ਸਾਨੂੰ ਤਕਰੀਬਨ 20-25 ਸਾਲ ਤੋਂ ਲਗਾਤਾਰ ਇਹ ਲਾਰਾ ਲਾਇਆ ਜਾ ਰਿਹਾ ਤੇ ਬਿਲਗੇ ਦੀ ਕਿਸਮਤ ਬਦਲੀ ਹੁੰਦੀ, ਨੁਹਾਰ ਬਦਲੀ ਹੁੰਦੀ, ਜੇ ਕਿਤੇ 10 ਸਾਲ ਪਹਿਲਾਂ ਵੀ ਰਿੰਗ ਰੋਡ ਬਣਿਆ ਹੁੰਦਾ। ਔਰ ਵਪਾਰੀ ਵਰਗ ਦੀ ਇਹ ਡਿਮਾਂਡ ਜਿਹੜੀ ਆ, ਮੈਂ ਸਭ ਨੂੰ ਬੜੀ ਖੁਸ਼ੀ ਨਾਲ ਦੱਸ ਕੇ ਆਈ ਹਾਂ ਕਿ ਸਾਡੇ ਆਉਣ ਵਾਲੇ ਬਜਟ ਸੈਸ਼ਨ ਦੇ ਵਿੱਚ ਬਿਲਗੇ ਦਾ ਜਿਹੜਾ ਸਾਰਾ ਰਿੰਗ ਰੋਡ ਦਾ ਡਿਜ਼ਾਈਨ ਪੂਰਾ ਹੋ ਕੇ ਸਰਕਾਰ ਦੀ ਟੇਬਲ ਤੇ ਪਿਆ, ਆਉਣ ਵਾਲੇ ਬਜਟ ਸੈਸ਼ਨ ਦੇ ਵਿੱਚ ਸਾਡੇ ਬਿਲਗੇ ਦਾ ਰਿੰਗ ਰੋਡ ਜਿਹੜਾ ਉਹ ਸਪੈਸ਼ਲ ਬਜਟ ਦੇ ਵਿੱਚ ਪਾਏ ਜਾਣ ਦਾ ਮੈਨੂੰ ਭਰੋਸਾ ਦਿੱਤਾ ਗਿਆ ਹੈ, ਉਹ ਬਣ ਜਾਏਗਾ। ਉਸ ਤੋਂ ਅੱਗੇ ਸਾਡੀਆਂ ਗਲੀਆਂ, ਨਾਲੀਆਂ, ਸੀਵਰ, ਪਾਣੀ, ਪੀਣ ਵਾਲੇ ਪਾਣੀ ਦੀ ਬਹੁਤ ਦਿੱਕਤ ਰਹੀ ਆ ਕਿ ਇੰਨੀ ਦੇਰ ਦੇ ਵਿੱਚ ਅਸੀਂ ਪੀਣ ਵਾਲਾ ਪਾਣੀ ਨਹੀਂ, ਪਿਛਲੇ ਸਮਿਆਂ ਦੇ ਵਿੱਚ ਸਾਫ਼ ਪਾਣੀ ਨਹੀਂ ਲੋਕਾਂ ਨੂੰ ਦੇ ਸਕੇ ਤੇ ਬਾਕੀ ਤਰੱਕੀਆਂ ਤਾਂ ਪਈਆਂ ਖੂਹ ਖਾਤੇ। ਮੈਂ ਤਕਰੀਬਨ ਪਿਛਲੇ ਸਮੇਂ ਦੇ ਵਿੱਚ ਵੀ, ਹੁਣ ਵੀ ਜਿਹੜਾ ਸਾਡਾ ਸੀਵਰ ਪੈ ਰਿਹਾ ਸੀ, ਉਹਦੇ ਵਿੱਚ ਤਕਰੀਬਨ 1 ਕਰੋੜ 63 ਲੱਖ ਰੁਪਈਆ ਪਾਣੀ ਦੀਆਂ ਪਾਈਪਲਾਈਨਾਂ ਵਾਸਤੇ ਦਿੱਤਾ ਗਿਆ ਸੀ, ਜਿਹੜਾ ਪਾ ਵੀ ਦਿੱਤੀਆਂ ਗਈਆਂ ਔਰ ਵੱਖ-ਵੱਖ ਮੁਹੱਲਿਆਂ ਦੇ ਵਿੱਚ ਅਸੀਂ ਸਿੰਪਲ ਮੋਟਰਾਂ ਵੀ ਲਾਈਆਂ ਔਰ 11 ਕਰੋੜ ਰੁਪਈਆ ਪੂਰੇ ਨਗਰ ਦੀ ਵਾਟਰ ਸਪਲਾਈ ਵਾਸਤੇ ਜਿਹੜਾ ਉਹ ਸਾਡਾ ਟੈਂਡਰ ਲੱਗਿਆ ਹੋਇਆ, ਜਿਹੜਾ ਆਪਾਂ ਬਾਅਦ ਦੇ ਵਿੱਚ ਖੋਲਾਂਗੇ। ਔਰ ਇਸ ਦੌਰਾਨ ਕਿਉਂਕਿ ਇਹ 6 ਮਹੀਨੇ ਦਾ ਘੱਟੋ ਘੱਟ ਪ੍ਰੋਸੈਸ ਹੋਏਗਾ।
ਠੀਕ ਹੈ।
ਜਿਹਦੇ ਵਿੱਚ ਅਸੀਂ ਟੈਂਡਰ ਤੋਂ ਬਾਅਦ ਸਾਰਾ ਕਰਨਾ ਔਰ ਅੱਗੋਂ ਉਹਨੂੰ ਬਣਨ ਨੂੰ ਸਮਾਂ ਲੱਗੇਗਾ। ਇਸ ਕਰਕੇ ਅਸੀਂ ਵੱਖ-ਵੱਖ ਮੁਹੱਲਿਆਂ ਦੇ ਵਿੱਚ ਮੋਟਰਾਂ ਛੋਟੀਆਂ ਲਾਈਆਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਪੀਣ ਵਾਲਾ ਪਾਣੀ ਹਰ ਹਾਲਤ ਦੇ ਵਿੱਚ ਲੋਕਾਂ ਤੱਕ ਪਹੁੰਚਾਉਣ ਦਾ ਜਿਹੜਾ ਉਹ ਜ਼ਰੂਰੀ ਆ, ਕਿਉਂਕਿ ਪਾਣੀ ਸਭ ਤੋਂ ਪਹਿਲੀ ਲੋੜ ਆ ਸਾਡੀ। ਔਰ ਲੋਕ ਜਿਵੇਂ ਆਪਣੇ ਆਪ ਨੂੰ ਅਸਹਾਏ ਜਿਹੇ ਸਮਝਦੇ ਆ, ਜਿਵੇਂ ਆਪਣੇ ਆਪ ਨੂੰ ਲਵਾਰਸ ਜਿਹੇ ਸਮਝਦੇ ਹੋਣ, ਜਿਵੇਂ ਕਦੀ ਕਿਸੇ ਨੇ ਕਿਸੇ ਦੀ ਬਾਤ ਹੀ ਨਹੀਂ ਪੁੱਛੀ, ਕਦੀ ਕਿਸੇ ਨੇ ਕੋਈ ਲੀਡਰ ਦੇਖਿਆ ਹੀ ਨਹੀਂ। ਕਦੀ ਮੈਨੂੰ ਨਹੀਂ ਲੱਗਦਾ ਕਿ ਅੱਜ ਤੱਕ ਕਦੀ ਵੀ ਕੋਈ ਪੁਰਾਣੀਆਂ ਪਾਰਟੀਆਂ ਦਾ ਲੀਡਰ ਕਿਸੇ ਨੇ ਗਲੀਆਂ ਦੇ ਵਿੱਚ ਗਿਆ ਹੋਵੇ ਜਾਂ ਕਿਸੇ ਨੇ ਘਰ ਘਰ ਜਾ ਕੇ ਕਿਸੇ ਦੀ ਬਾਤ ਪੁੱਛੀ ਹੋਵੇ। ਲੀਡਰ ਦਾ ਮਕਸਦ ਘਰ ਘਰ ਵੋਟ ਮੰਗਣਾ ਨਹੀਂ ਹੁੰਦਾ।
ਜੀ।
ਮੇਰਾ ਮਕਸਦ ਵੋਟ ਮੰਗਣ ਜਾਣਾ ਨਹੀਂ ਹੈਗਾ, ਮੇਰਾ ਮਕਸਦ ਆਪਣੇ ਅੱਖੀਂ ਸਭ ਕੁਝ ਦੇਖਣ ਦਾ। ਵੋਟ ਤਾਂ ਵਲੰਟੀਅਰਸ ਆਪਣੇ ਆਪਣੇ ਕੈਂਡੀਡੇਟ ਆਪਣੇ ਲੱਗੇ ਹੀ ਹੁੰਦੇ ਆ।
ਜੀ।
ਔਰ ਮੈਂ ਇਹ ਸਮਝਦੀ ਕਿ ਕਦੀ ਅੱਜ ਤੱਕ ਉਹਨਾਂ ਨੂੰ ਪੁੱਛਦੇ ਵੀ ਆ ਲੋਕ, ਕਦੀ ਕਿਸੇ ਨੇ ਬਿਲਗੇ ਦੀਆਂ ਗਲੀਆਂ ਦੇ ਵਿੱਚ ਕਦੀ ਕਿਸੇ, ਨਾ ਕਿਸੇ ਕਾਂਗਰਸੀ ਨੂੰ, ਨਾ ਕਿਸੇ ਅਕਾਲੀ ਨੂੰ ਅੱਜ ਤੱਕ ਨਹੀਂ ਦੇਖਿਆ। ਔਰ ਮੈਨੂੰ ਇਹਦੇ ਨਾਲ ਨਾਲ ਤਸੱਲੀ ਵੀ ਆ ਕਿ ਲੋਕਾਂ ਨੇ ਭਰਵਾਂ ਹੁੰਗਾਰਾ ਵੀ ਦਿੱਤਾ ਔਰ ਸਾਡੇ ਕੈਂਡੀਡੇਟਸ ਨੂੰ ਜਿਤਾਉਣ ਦਾ ਵਾਅਦਾ ਵੀ ਕੀਤਾ ਉਹਨਾਂ ਨੇ।
ਮੈਡਮ ਜੀ, ਜਿਹੜਾ ਤੁਸੀਂ ਗੱਲ ਕੀਤੀ ਆ, 250-300 ਪਰਿਵਾਰ ਜਿਹੜੇ ਆ ਉਹ ਬਹੁਤ ਖਸਤਾ ਹਾਲਤ ਘਰਾਂ ਵਿੱਚ ਰਹਿੰਦੇ ਆ, ਇਹ ਕਿਹਨੂੰ ਜ਼ਿੰਮੇਵਾਰ ਠਹਿਰਾਉਂਦੇ ਆ ਜਿਹੜਾ ਅਜੇ ਤੱਕ ਇਹ ਪੋਜੀਸ਼ਨ ਬਣੀ ਆ?
ਬਿਲਕੁਲ, ਇਹਦੇ ਲਈ ਪੋਲੀਟੀਕਲ ਪਾਰਟੀਆਂ ਜ਼ਿੰਮੇਵਾਰ ਨੇ।
ਜੀ।
ਜਿਹੜੇ ਲੋਕ ਅੱਜ ਤੱਕ ਉਹਨਾਂ ਗਰੀਬਾਂ ਦੀਆਂ ਵੋਟਾਂ ਦੇ ਨਾਲ ਰਾਜ ਕਰਦੇ ਆਏ ਆ, ਅੱਜ ਤੱਕ ਉਹਨਾਂ ਦੀਆਂ ਵੋਟਾਂ ਦੇ ਨਾਲ ਆਪਣੀਆਂ ਕਲਗੀਆਂ ਲਗਾ ਕੇ ਬੈਠੇ ਆ, ਉਹਨਾਂ ਦੀ ਡਿਊਟੀ ਬਣਦੀ ਆ ਕਿ ਉਹ ਜਿਹੜਾ ਆਪਣੇ ਸਰਕਾਰ ਤੱਕ, ਪ੍ਰਸ਼ਾਸਨ ਤੱਕ ਇਹ ਸਾਰੀਆਂ ਉਹ ਲੋਕਾਂ ਦੀਆਂ ਜ਼ਰੂਰਤਾਂ ਨੂੰ ਪਹੁੰਚਾਉਣ, ਉਹਨਾਂ ਦੀ ਡਿਊਟੀ ਹੈ।
ਉਹਨਾਂ ਦੇ ਬੱਚਿਆਂ ਦਾ ਪੱਧਰ ਕਿਹੋ ਜਿਹਾ ਆ? ਕੁਝ ਇਦਾਂ ਦਾ ਵੀ ਉਹਨਾਂ ਨੇ ਕੋਈ ਗੱਲ ਕੀਤੀ ਜਾਂ ਉਹਨਾਂ ਦੇ ਪੜ੍ਹਾਈ ਦੀ, ਉਹਨਾਂ ਦੇ ਕਿਰਤ ਦੀ, ਉਹਨਾਂ ਦੇ ਰੁਜ਼ਗਾਰ ਦੀ?
ਬਿਲਕੁਲ, ਬਿਲਕੁਲ, ਬਿਲਕੁਲ। ਰੁਜ਼ਗਾਰ ਦੀ ਗੱਲ ਹੁੰਦੀ ਆ, ਕਿਰਤ ਦੀ ਗੱਲ ਹੁੰਦੀ ਆ। ਔਰਤਾਂ ਘਰਾਂ ਦੇ ਵਿੱਚ ਬੈਠੀਆਂ ਸਾਡੇ ਕੋਲੋਂ ਰੁਜ਼ਗਾਰ ਮੰਗਦੀਆਂ, ਬੱਚੀਆਂ ਪੜ੍ਹੀਆਂ ਲਿਖੀਆਂ ਜਿਹੜੀਆਂ ਉਹ ਰੁਜ਼ਗਾਰ ਮੰਗਦੀਆਂ। ਅਸੀਂ ਇੱਥੇ ਇੱਕ ਮਾਸਟਰ ਜੋਗਿੰਦਰ ਸਿੰਘ ਜੀ ਵਾਲੀ ਵਾਰਡ ਜਿਹੜੀ ਆ, ਜਿੱਥੇ 11 ਨੰਬਰ ਦੇ ਵਿੱਚ ਜਿਹੜਾ ਦਰਵਾਜ਼ਾ ਸਾਡਾ, ਉਹਦੇ ਕੋਲ, ਉਹਦੇ ਉੱਥੇ ਬਹੁਤ ਸਾਰੀ ਜਗ੍ਹਾ ਹੈ ਜਿਹੜੀ ਬੰਦ ਪਈ ਹੈ, ਜਿਹੜੀ ਕਿਸੇ ਕੰਮ ਨਹੀਂ ਹੈ।
11 ਨੰਬਰ। ਜੀ।
ਉੱਥੇ ਇੱਕ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵਧੀਆ ਉੱਥੇ ਸਕਿੱਲ ਡਿਵੈਲਪਮੈਂਟ ਸੈਂਟਰ ਖੋਲ੍ਹਣ ਦਾ ਫੈਸਲਾ ਕੀਤਾ ਕਿ ਉਹਨੂੰ ਵਧੀਆ ਦਰਵਾਜ਼ਾ ਤੇ ਹੈ ਹੀ ਹੈ, ਇਤਿਹਾਸਕ ਦਰਵਾਜ਼ੇ ਨੇ, ਔਰ ਨਾਲ ਦੀ ਨਾਲ ਉੱਥੇ ਹਾਲ ਬਣਾ ਕੇ ਉੱਥੇ ਸਕਿੱਲ ਡਿਵੈਲਪਮੈਂਟ ਸੈਂਟਰ ਖੋਲ੍ਹਿਆ ਜਾਏਗਾ। ਬੱਚੇ ਜ਼ਰੂਰ ਪਲੱਸ 2, ਪਲੱਸ 2 ਬੈਠੇ ਨੇ, ਪਰ ਸਕਿਲਡ ਹੋਣਾ ਬਹੁਤ ਜ਼ਰੂਰੀ ਆ। ਉਹਦੇ ਵਾਸਤੇ ਅਸੀਂ ਬੱਚਿਆਂ ਨੂੰ ਸਕਿਲਡ ਕਰਾਂਗੇ ਜੀ।
ਇਹ ਇੱਕ ਤੁਸੀਂ ਗੱਲ ਕੀਤੀ ਆ ਵਾਟਰ ਸਪਲਾਈ ਦੀ, ਵੱਡੀ ਜਿਹੜੀ ਗ੍ਰਾਂਟ ਆਈ ਆ, ਉਹ ਤੁਸੀਂ ਪਿਛਲੇ ਦਿਨੀਂ ਵੀ ਜ਼ਿਕਰ ਕੀਤਾ, ਲੋਕ ਪੁੱਛਦੇ ਆ ਵੀ ਉਹ ਕਿਹੋ ਜਿਹਾ ਉਹਦਾ ਪ੍ਰਬੰਧ ਹੋਊਗਾ, ਉਹ ਪਾਣੀ ਦਾ ਸਟਾਕ ਦੇ ਸੰਬੰਧ ਵਿੱਚ ਉਹ ਹੋਰ ਜਾਣਕਾਰੀ ਦਿਓ।
ਉਹ ਇਹ ਸਟਾਕ ਵਾਲੀ ਨਹੀਂ ਹੈ।
ਜੀ।
ਇਹ ਸਾਡੀ ਵੱਡੇ ਟੈਂਕ ਜਿਹੜੇ ਹੈਗੇ ਉਹਦੇ ਵਾਸਤੇ ਇਹ 11 ਕਰੋੜ ਦਾ ਪੈਸਾ, ਇਹ ਪਾਣੀ ਨਹਿਰੀ ਪਾਣੀ ਜਿਹੜਾ ਆ, ਜਾਂ ਦਰਿਆਈ ਪਾਣੀ ਆ, ਉਹਨੂੰ ਕਲੈਕਟ ਕੀਤਾ ਜਾਊਗਾ ਇੱਕ ਵੱਡੇ ਹੌਜ਼ਾਂ ਦੇ ਵਿੱਚ।
ਹਾਂਜੀ। ਅੱਛਾ ਜੀ।
ਔਰ ਉੱਥੋਂ ਟ੍ਰੀਟ ਹੋ ਕੇ ਹਰ ਘਰ ਦੇ ਵਿੱਚ ਪਹੁੰਚਾਇਆ ਜਾਏਗਾ। ਇਹਦੀ ਸਾਰੀ ਸਪਲਾਈ ਜਿਹੜੀ ਹੈ ਨਾ ਦੁਬਾਰਾ ਤੋਂ ਅਸੀਂ ਪਾਵਾਂਗੇ।
ਤੇ ਇਹ ਪਾਣੀ ਜਿਹੜਾ ਆ, ਇਹ ਫੇਰ ਵਰਤੋਂ ਯੋਗ ਖਾਸ ਕਰਕੇ ਕਿਹੜੇ ਕਿਹੜੇ ਕੰਮ ਲਈ ਆਊਗਾ?
ਹਰ ਕੰਮ ਵਾਸਤੇ, ਇਨਫੈਕਟ ਪੀਣ ਵਾਸਤੇ ਵੀ।
ਪੀਣ ਤੋਂ ਬਗੈਰ ਕਿਸੇ ਵੀ ਕੰਮ ਲਈ ਵਰਤਿਆ ਜਾ ਸਕਦਾ?
ਕਿਸੇ ਵੀ ਕੰਮ ਵਾਸਤੇ, ਹਰ ਕੰਮ ਵਾਸਤੇ ਪਾਣੀ ਵਰਤਿਆ ਜਾਏਗਾ। ਬਕਾਇਦਾ ਟ੍ਰੀਟਮੈਂਟ ਜਿਹੜੀ ਕਰਕੇ ਪਾਣੀ ਨੂੰ, ਉਹਨੂੰ ਸਾਫ਼ ਸੁਥਰਾ ਕਰਕੇ ਲੋਕਾਂ ਤੱਕ ਪਹੁੰਚਾਇਆ ਜਾਣਾ, ਤਾਂ ਕਿ ਧਰਤੀ ਹੇਠਲਾ ਪਾਣੀ ਜਿਹੜਾ ਉਹਨੂੰ ਵੀ ਬਚਾਇਆ ਜਾ ਸਕੇ। ਵੱਧ ਤੋਂ ਵੱਧ ਮੋਟਰਾਂ ਜਿਹੜੀਆਂ ਲੱਗਦੀਆਂ ਉਹਨੂੰ ਰੋਕਣਾ ਹੁੰਦਾ। ਔਰ ਇਹ ਬਹੁਤ ਜਲਦੀ ਮਤਲਬ ਅਸੀਂ ਇਹਨੂੰ ਪ੍ਰੋਜੈਕਟ ਨੂੰ ਸਟਾਰਟ ਕਰਨ ਵਾਲੇ ਹਾਂ। ਔਰ ਇੱਕ ਵੱਡਾ ਮੁੱਦਾ ਜਿਹੜਾ ਕਿ ਵੀ ਜਿਹੜਾ ਨਗਰ ਆ, ਇਹ ਜਿੰਨਾ ਇਹਨੂੰ ਸਾਫ਼ ਸੁਥਰਾ ਹੋਣਾ ਚਾਹੀਦਾ ਸੀ, ਮੈਂ ਸਾਰੀਆਂ ਗਲੀਆਂ ਫਿਰ ਫਿਰ ਕੇ ਦੇਖ ਰਹੀ ਹਾਂ, ਬਹੁਤ ਗੰਦਗੀ ਹੈ।
ਜੀ।
ਮਤਲਬ ਛੋਟੀਆਂ ਛੋਟੀਆਂ ਗਲੀਆਂ ਦੇ ਵਿੱਚ ਵੱਡੀਆਂ ਵੱਡੀਆਂ ਨਾਲੀਆਂ ਜਿਹੜੀਆਂ ਉਹ ਪਤਾ ਨਹੀਂ ਕਿਹੜੇ ਸਮਿਆਂ ਦੀਆਂ ਬਣੀਆਂ ਹੋਈਆਂ, ਉਹ ਸਾਰਾ ਸਾਡਾ ਮਤਲਬ ਇੱਕਦਮ ਢਾਂਚਾ ਜਿਹੜਾ ਹੈ ਨਾ, ਉਹ ਵਰਤਣਯੋਗ ਨਹੀਂ ਹੈ। ਇਹਨੂੰ ਅਸੀਂ ਜਲਦੀ ਜਿਹੜਾ ਹੈ ਸਾਰੇ ਨਗਰ ਦੇ ਸੀਵਰੇਜ ਦਾ ਪ੍ਰਬੰਧ ਕਰਾਂਗੇ, ਸੀਵਰੇਜ ਬਹੁਤ ਜਲਦੀ ਪਾਵਾਂਗੇ। ਮੇਰਾ ਇੱਕ ਟਾਰਗੇਟ ਹੈ ਕਿ ਆਉਣ ਵਾਲੇ 5 ਸਾਲਾਂ ਦੇ ਵਿੱਚ ਬਿਲਗੇ ਦਾ ਇੱਕ ਵੀ ਕੰਮ ਮੈਂ ਜਿਹੜਾ ਉਹ ਰਹਿੰਦਾ ਨਹੀਂ ਹੋਣਾ ਚਾਹੀਦਾ। ਅਸੀਂ 5 ਸਾਲਾਂ ਦੇ ਵਿੱਚ ਬਿਲਗਾ ਬਿਲਕੁਲ ਇੱਕਦਮ ਨਵਾਂ ਨਕੋਰ ਬਿਲਗਾ ਜਿਹੜਾ ਸਭ ਨੂੰ ਨਜ਼ਰ ਆਏਗਾ।
ਵਿਰੋਧੀ ਧਿਰ ਦਾ ਇੱਕ ਜਿਹੜਾ ਆ ਉਹ ਦੋਸ਼ ਹੈ ਵੀ ਜਿਹੜਾ ਇਹ ਸੀਵਰੇਜ ਜਿਹੜਾ ਪੈ ਰਿਹਾ, ਇਹਦੀ ਅੱਗੇ ਜਿਹੜੀ ਰਾਈਜ਼ਿੰਗ ਜਿਹੜੀ ਉਹ ਪੈਂਦੀ ਨਜ਼ਰ ਨਹੀਂ ਆ ਰਹੀ, ਵਿਰੋਧ ਹੋ ਰਿਹਾ। ਇਹਦੇ ਬਾਰੇ ਲੋਕਾਂ ਦਾ ਜਿਹੜਾ ਭੁਲੇਖਾ ਦੂਰ ਕਰੋ।
ਬਿਲਕੁਲ, ਰਾਈਜ਼ਿੰਗ ਮੇਨ ਦਾ ਮਤਲਬ ਹੁੰਦਾ ਕਿ ਜਿਹੜਾ ਪਾਣੀ ਸਾਡੇ ਨਗਰ ਦੇ ਵਿੱਚੋਂ ਨਿਕਲ ਕੇ ਐਸਟੀਪੀ ਟਰੀਟਮੈਂਟ ਪਲਾਂਟ ਦੇ ਵਿੱਚ ਪਹੁੰਚਣਾ।
ਜੀ।
ਐਸਟੀਪੀ ਨੇ ਉਹ ਪਾਣੀ ਨੂੰ ਸਾਫ਼ ਕਰਨਾ, ਸਾਫ਼ ਕਰਕੇ ਉਹਨੂੰ ਖੇਤੀਯੋਗ ਬਣਾਉਣਾ ਔਰ ਉਹ ਪਾਣੀ ਜਿਹੜੀ ਉਹਦੀ ਲਾਈਨ 7 ਕਿਲੋਮੀਟਰ ਲੰਬੀ ਦਰਿਆ ਤੱਕ ਪਾਉਣੀ ਹੁੰਦੀ ਹੈ।
ਜੀ।
ਦਰਿਆ ਤੱਕ ਪਾਉਣ ਦਾ ਮਤਲਬ ਇਹ ਨਹੀਂ ਹੈਗਾ ਕਿ ਵੀ ਉਹ ਪਾਣੀ ਉੱਥੇ ਪਹੁੰਚ ਜਾਣਾ। ਇਸ ਦੌਰਾਨ ਹੀ ਜਿਹੜਾ ਰਸਤੇ ਦੇ ਵਿੱਚ ਪਾਣੀ ਵੱਖ-ਵੱਖ ਜ਼ਿਮੀਂਦਾਰਾਂ ਨੂੰ ਉਹਦੇ ਕਨੈਕਸ਼ਨ ਦਿੱਤੇ ਜਾਣਗੇ, ਵੱਖ-ਵੱਖ ਜ਼ਿਮੀਂਦਾਰਾਂ ਦੇ ਖੇਤਾਂ ਤੱਕ ਉਹ ਪਾਣੀ ਪਹੁੰਚਾਇਆ ਜਾਣਾ। ਉਸ ਪਾਣੀ ਨੂੰ ਸਰਕਾਰ ਦਾ ਮਕਸਦ ਖੇਤੀ ਵਾਸਤੇ ਯੂਜ਼ ਕਰਨਾ, ਤਾਂ ਕਿ ਹਰ ਧਰਤੀ ਹੇਠਲਾ ਪਾਣੀ ਜਿਹੜਾ ਉਹਨੂੰ ਬਚਾਇਆ ਜਾ ਸਕੇ। ਉਹਦੇ ਵਿੱਚ ਬੰਦ ਹੋਣ ਦੇ ਕਈ ਕਾਰਨ ਸੀਗੇ ਜਿਹੜੇ ਅਸੀਂ ਦੂਰ ਕਰ ਲਏ ਹੋਏ ਆ ਔਰ ਦੁਬਾਰਾ ਅਸੀਂ ਉਹਨੂੰ ਸਟਾਰਟ ਕਰਕੇ ਬਹੁਤ ਜਲਦੀ ਕੰਪਲੀਟ ਕਰ ਲਾਂਗੇ।
ਬਿਲਗੇ ਦੇ ਵਿੱਚ ਜਿੱਦਾਂ ਹੁਣ ਆਪਾਂ ਦੇਖਦੇ ਹਾਂ ਵੀ ਸਾਰੇ ਪਾਸੇ ਜਿਹੜੀ ਪਾਈਪਲਾਈਨ ਕਹਿ ਸਕਦੇ ਹਾਂ ਉਹ 90% ਪੈ ਚੁੱਕੀ ਆ।
ਜੀ।
ਤੇ ਲੋਕਾਂ ਨੂੰ ਇਹਦੇ ਬਾਰੇ ਕੀ ਯਕੀਨ ਦਿਵਾਓਗੇ ਕਿ ਇਹ ਜਿਹੜੀਆਂ ਸੜਕਾਂ ਕਦੋਂ ਦੁਬਾਰਾ ਬਣ ਜਾਣਗੀਆਂ?
ਸੜਕਾਂ ਸਟਾਰਟ ਹੋ ਗਈਆਂ ਜੀ। PWD ਦੀ ਜਿਹੜੀ ਪੌਣਾ ਕਿਲੋਮੀਟਰ ਸੜਕ ਹੈ, ਉਹਦੀ ਮਸ਼ੀਨਰੀ ਆ ਗਈ ਹੋਈ ਆ।
ਜੀ।
ਉਹਨਾਂ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਔਰ 4.5 ਕਿਲੋਮੀਟਰ ਸੜਕ ਜਿਹੜੀ ਮੰਡੀ ਬੋਰਡ ਦੀ ਆ, ਉਹਦੀ ਵੀ ਮਸ਼ੀਨਰੀ ਆ ਗਈ ਹੋਈ ਆ, ਉਹਦਾ ਵੀ ਕੰਮ ਸਟਾਰਟ ਹੋ ਗਿਆ।
ਤੇ ਦੇਖਣ ਵਿੱਚ ਇਹ ਵੀ ਆਇਆ ਕਿ ਜਿਹੜਾ ਵਿਰੋਧੀ ਧਿਰ ਆ, ਉਹ ਲੋਕਾਂ ਨੂੰ ਜਿਹੜਾ ਆ ਉਹ ਮੰਨ ਲਓ ਵੱਖ-ਵੱਖ ਜਿਹੜੇ ਵਰਗਲਾਉਣ ਦਾ ਕੰਮ ਕਰਦੇ ਆ ਵੀ ਸਰਕਾਰ ਕਹਿੰਦੀ ਬਹੁਤ ਕੁਛ ਆ ਪਰ ਕਰਦੀ ਕੁਛ ਨਹੀਂ ਹੈ। ਜਿੱਦਾਂ ਨੀਲੇ ਕਾਰਡਾਂ ਦੀ ਗੱਲ ਚੱਲਦੀ ਆ ਵੀ ਨੀਲੇ ਕਾਰਡ ਵੀ ਲੋਕ ਮੰਗ ਕਰਦੇ ਆ। ਇਹ ਆ ਰਿਹਾ ਕਿ ਕਮੈਂਟ ਵੀ ਕੁਝ ਜਿਹੜੇ ਪੁਰਾਣੇ ਵਰਕਰ ਸੀ ਉਹਨਾਂ ਨੂੰ ਟਿਕਟਾਂ ਨਹੀਂ ਦਿੱਤੀਆਂ, ਨਵੇਂ ਜਿਹੜੇ ਆ ਉਹ ਬੰਦੇ ਉਮੀਦਵਾਰ ਜਿਹੜੇ ਆ ਉਹ ਖੜ੍ਹੇ ਕੀਤੇ ਆ। ਇਹ ਜਿਹੜੇ ਤਿੰਨ ਚਾਰ ਸਵਾਲ ਆ ਜੁੜਵੇਂ ਇਹਨਾਂ ਦਾ ਵੀ
ਵਿਰੋਧੀ ਧਿਰ ਦੇ ਕੋਲ ਕੋਈ ਏਜੰਡਾ ਨਹੀਂ ਹੈ ਕੋਈ ਵਿਜ਼ਨ ਨਹੀਂ ਹੈ, ਨਗਰ ਨੂੰ ਲੈ ਕੇ ਉਹਨਾਂ ਦੀ ਕੋਈ ਰੂਪਰੇਖਾ ਨਹੀਂ ਹੈ।
ਜੀ,
ਉਹਨਾਂ ਨੂੰ ਸਿਰਫ ਧਰਮ ਦੀ ਰਾਜਨੀਤੀ ਕਰਨੀ ਆਉਂਦੀ, ਉਹਨਾਂ ਨੂੰ ਜਾਤ ਪਾਤ ਦੀ ਰਾਜਨੀਤੀ ਕਰਨੀ ਆਉਂਦੀ, ਉਹਨਾਂ ਨੂੰ ਨਫ਼ਰਤ ਦੀ ਰਾਜਨੀਤੀ ਕਰਨੀ ਆਉਂਦੀ ਆ, ਉਹਨਾਂ ਨੂੰ ਨਸ਼ੇ ਫੈਲਾਉਣੇ ਆਉਂਦੇ ਆ, ਉਹਨਾਂ ਨੂੰ ਮਤਲਬ ਜੋ ਬੁਰਾ ਕੰਮ ਆ ਉਹ ਵਿਰੋਧੀ ਧਿਰ ਆਪਣੇ ਤੌਰ ਤੇ ਕਰੀ ਜਾ ਰਹੀ ਆ ਔਰ ਉਹਦੇ ਵਿੱਚ ਹਜੇ ਵੀ ਕੋਈ ਖੜੋਤ ਨਹੀਂ ਆਈ। ਔਰ ਪੁਰਾਣੇ ਨਵੇਂ ਵਲੰਟੀਅਰਸ ਦਾ ਜਿਹੜਾ ਉਹ ਪਾੜਾ ਉਹ ਖਤਮ ਹੋ ਚੁੱਕਿਆ। ਚਾਹਵਾਨ ਵਿਅਕਤੀ ਨੂੰ ਟਿਕਟ ਦਿੱਤੀ ਗਈ ਆ। ਜੇ ਪੁਰਾਣਾ ਵਿਅਕਤੀ ਚਾਹਵਾਨ ਸੀ ਤਾਂ ਉਹਨੂੰ ਟਿਕਟ ਦਿੱਤੀ ਗਈ ਆ। ਜਿਹੜਾ ਨਹੀਂ ਚਾਹਵਾਨ ਸੀ, ਵੈਸੇ ਹੀ ਸੇਵਾ ਕਰਨਾ ਚਾਹੁੰਦਾ, ਉਹਨੂੰ ਨਾਲ ਮਾਨ ਸਨਮਾਨ ਦੇ ਤੌਰ ਤੇ ਰੱਖਿਆ ਗਿਆ। ਜਿਹੜੀ ਸੇਵਾ ਆ ਉਹ ਚਾਹਵਾਨ ਵਿਅਕਤੀ ਨੂੰ ਹੀ ਦਿੱਤੀ ਗਈ ਆ। ਇਹ ਸੇਵਾ ਦਾ ਕੰਮ ਆ, ਇਹ ਇਹਨਾਂ ਵਾਂਗੂ ਕਲਗੀਆਂ ਲਾ ਕੇ ਘੁੰਮਣ ਦਾ ਕੰਮ ਨਹੀਂ ਹੈ। ਕੌਂਸਲਰ ਦਾ ਕੰਮ ਸਿਰਫ ਖਾਨਾ ਪੂਰਤੀ ਨਹੀਂ ਹੁੰਦਾ। ਕੌਂਸਲਰ ਦਾ ਬਹੁਤ ਸਾਰੀਆਂ ਵੱਡੀਆਂ ਜ਼ਿੰਮੇਵਾਰੀਆਂ ਜਿਹੜੀਆਂ ਕੌਂਸਲਰ ਨੇ ਆਪਣੇ ਵਾਰਡ ਦੇ ਹਰ ਇੱਕ ਵਿਅਕਤੀ ਨਾਲ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਣਾ, ਉਹਨਾਂ ਦੇ ਸਾਰੇ ਕੰਮ ਕਰਨੇ, ਨਿੱਜੀ ਤੌਰ ਤੇ ਬਹੁਤ ਸਾਰੇ ਲੋਕਾਂ ਦੇ ਕੰਮ ਹੁੰਦੇ, ਉਹ ਕਰਨਾ। ਜਿਹਦੇ ਕੋਲ ਸਮਾਂ ਹੋਏਗਾ, ਜਿਹਦੀ ਸੇਵਾ ਕਰਨ ਦੀ ਇੱਛਾ ਸੀ, ਉਹਨੂੰ ਬੜੇ ਅਸੀਂ ਸੋਚ ਸਮਝ ਕੇ ਸਭ ਨੂੰ ਨਾਲ ਲੈ ਕੇ, ਸਾਡਾ ਕੋਈ ਇੱਕ ਸਿੰਗਲ ਵਲੰਟੀਅਰ ਨਾ ਕੋਈ ਨਾਰਾਜ਼ ਆ, ਨਾ ਕੋਈ ਨਿਰਾਸ਼ ਆ, ਸਾਰੇ ਵਲੰਟੀਅਰ ਚੜ੍ਹਦੀ ਕਲਾ ਦੇ ਵਿੱਚ ਆ ਔਰ ਆਪੋ ਆਪਣਾ ਕੰਮ ਜਿਹੜੇ ਉਹ ਸਾਰੇ ਕਰ ਰਹੇ ਆ।
ਇਦਾਂ ਵੀ ਲੱਗਦਾ ਤੁਹਾਨੂੰ ਵੀ ਜਿਹੜੀ ਵਿਰੋਧੀ ਧਿਰ ਆ ਉਹ ਤੁਹਾਡੇ ਉਮੀਦਵਾਰਾਂ ਤੋਂ ਘਬਰਾਉਣ ਕਰਕੇ ਇਦਾਂ ਦੀਆਂ ਗੱਲਾਂ ਕਰਦੀ ਹੈ?
ਬਿਲਕੁਲ ਜੀ, ਉਹਨਾਂ ਨੂੰ ਚੌਹਾਂ ਨੂੰ ਇਕੱਠੇ ਹੋ ਕੇ ਵੀ ਕੁਝ ਨਜ਼ਰ ਨਹੀਂ ਆ ਰਿਹਾ ਔਰ ਬੁਖਲਾਏ ਫਿਰਦੇ ਨੇ। ਬੁਖਲਾ ਬੁਖਲਾ ਕੇ, ਬੁਖਲਾਹਟ ਦੇ ਵਿੱਚ ਇਹੋ ਜਿਹੀਆਂ ਹੋਸ਼ੀਆਂ ਹਰਕਤਾਂ, ਹੋਸ਼ੀਆਂ ਗੱਲਾਂ ਜਿਹੜੀਆਂ ਇਨਸਾਨੀਅਤ ਤੌਰ ਤੇ ਕਰਨੀਆਂ ਨਹੀਂ ਚਾਹੀਦੀਆਂ ਕਿ ਤੁਹਾਡਾ ਨਗਰ ਹੈ, ਜੇ ਉਮੀਦਵਾਰ ਦੂਸਰਾ ਵੀ ਹੈ ਤਾਂ ਇਸੇ ਨਗਰ ਦਾ, ਅਸੀਂ ਉਹਨਾਂ ਦੇ ਕਿਸੇ ਉਮੀਦਵਾਰ ਤੇ ਸਾਡੀ ਕੋਈ ਕਿੰਤੂ ਪਰੰਤੂ ਨਹੀਂ ਹੈ। ਹਰ ਇੱਕ ਇਨਸਾਨ ਜਿਹੜਾ ਅੱਗੇ ਆਉਂਦਾ ਉਹ ਸੇਵਾ ਵਾਸਤੇ ਅੱਗੇ ਆਉਂਦਾ ਔਰ ਇਹ ਲੋਕਾਂ ਦੀ ਮਰਜ਼ੀ ਆ ਕਿ ਉਹਨੇ ਕਿਹਨੂੰ ਚੁਣਨਾ। ਹਾਂ, ਇਹਨਾਂ ਦੀ ਨੀਅਤ ਜਿਹੜੀ ਆ ਮੋਢੀਆਂ ਦੀ, ਉਹ ਜ਼ਰੂਰ ਖਰਾਬ ਹੁੰਦੀ ਹੈ ਕਿ ਆਹ ਕਰ, ਇਹਨੂੰ ਖੜਾ ਕਰਾਂਗੇ ਤੇ ਇਹਨੂੰ ਮਾਰ ਪਊਗੀ, ਇਹਨੂੰ ਖੜਾ ਕਰਾਂਗੇ ਤੇ ਇਹਨੂੰ ਮਾਰ ਪਊਗੀ।
ਠੀਕ।
ਪਰ ਸਾਡਾ ਕਿਸੇ ਵੀ ਉਮੀਦਵਾਰ ਦੇ ਨਾਲ ਕੋਈ ਜਾਤੀ ਤੌਰ ਤੇ ਕੋਈ ਐਸਾ ਸਾਡਾ ਕੋਈ ਨਫ਼ਰਤ ਵਾਲਾ ਜਾਂ ਕੋਈ ਇਹੋ ਜਿਹੀ ਭਾਵਨਾ ਨਹੀਂ ਹੈ। ਹਰ ਇੱਕ ਦਾ ਹੱਕ ਬਣਦਾ, ਉਹ ਆਪਣੀ ਲੜਾਈ ਲੜਦੇ, ਅਸੀਂ ਆਪਣੀ ਲੜਾਈ ਲੜਦੇ।
ਇੱਕ ਪਾਸੇ ਤੁਸੀਂ ਹਲਕੇ ਦੇ ਸਾਰੇ ਪਿੰਡਾਂ ਦੇ ਵਿੱਚ ਜਾਂਦੇ ਹੋ, ਪੰਚਾਇਤਾਂ ਦੀਆਂ ਇਲੈਕਸ਼ਨਾਂ ਦੇ ਵਿੱਚ ਵੀ ਹਿੱਸਾ ਲਿਆ, ਤੇ ਬਿਲਗੇ ਦੇ ਵਿੱਚ ਜਿੱਦਾਂ ਬਿਲਗੇ ਨੂੰ ਸਿਆਸੀ ਪਿੰਡ ਕਿਹਾ ਜਾ ਰਿਹਾ, ਸੰਘਰਸ਼ਸ਼ੀਲ ਲੋਕ ਆ, ਦੇਸ਼ ਭਗਤਾਂ ਦਾ ਪਿੰਡ ਹੈ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਹੈ, ਤੇ ਇੱਥੋਂ ਤੁਹਾਡਾ ਜਿਹੜਾ ਆ ਇਸ ਇਲੈਕਸ਼ਨ 'ਚ ਜਿਹੜਾ ਤਜਰਬਾ ਆ ਉਹਦੇ ਬਾਰੇ ਜ਼ਰੂਰ ਦੱਸਿਓ ਬਈ ਕਿਹੋ ਜਿਹਾ ਤਜਰਬਾ ਹੋ ਰਿਹਾ।
ਬਿਲਕੁਲ, ਬਿਲਗੇ ਦੇ ਲੋਕ ਰੋਸ਼ਨ ਦਿਮਾਗ ਲੋਕ ਨੇ ਸਾਰੇ, ਬਖਸ਼ ਕਹਿ ਲਓ ਗੁਰੂ ਸਾਹਿਬਾਂ ਦੀ ਜਾਂ ਬਖਸ਼ ਕਿਵੇਂ ਵੀ ਤੁਸੀਂ ਕਰ ਲਓ, ਹਰ ਇੱਕ ਇਨਸਾਨ ਬੜੀ ਸਮਝ ਸੋਚ ਰੱਖਦਾ ਔਰ ਆਪਣੀ ਸਮਝ ਸੋਚ ਦੇ ਮੁਤਾਬਕ ਚੱਲਦਾ। ਔਰ ਮੇਰਾ ਬੜਾ ਵਧੀਆ ਤਜਰਬਾ, ਵੈਸੇ ਤਾਂ ਪੂਰਾ, ਵੈਸੇ ਹੀ ਮੇਰਾ ਲਗਾਵ ਵੱਧ ਹੈ ਬਿਲਗੇ ਦੇ ਨਾਲ। ਔਰ ਜਿਹੜੀ ਵਿਰੋਧੀ ਗੱਲ ਕਰ ਰਹੇ ਆ ਜੀ, ਗੱਲਾਂ ਜਾਂ ਜਿਹੜੀ ਗੱਲ ਕਹਿੰਦੇ ਉਹ ਕਰਦੇ ਨਹੀਂ। ਬਿਲਗੇ ਦੇ ਵਿੱਚ ਇੱਕ ਵੀ ਐਸਾ ਕੰਮ ਨਹੀਂ ਹੈ ਕਿ ਮੂੰਹੋਂ ਕੱਢਿਆ ਹੋਵੇ ਤੇ ਉਹ ਨਹੀਂ ਹੋ ਰਿਹਾ ਜਾਂ ਉਹਦੇ ਤੇ ਕੋਈ ਐਵੇਂ ਗੱਲਾਂ ਚੱਲਦੀਆਂ। ਗੁਰੂ ਸਾਹਿਬਾਂ ਦੀ ਧਰਤੀ ਆ ਔਰ ਗੁਰੂ ਸਾਹਿਬ ਆਪ ਸਾਰੀ ਸੇਵਾ ਲੈ ਰਹੇ ਆ। ਮੈਂ ਇਹ ਸਮਝਦੀ ਆ ਕਿ ਵੀ ਮੈਂ ਕੋਈ ਵੀ ਇਨਸਾਨ ਆਪਣੇ ਮੂੰਹੋਂ ਗੱਲ ਕੱਢਦਾ ਕਿ ਜੀ ਸਾਨੂੰ ਆਹ ਕਰਵਾ ਕੇ ਦਿਓ, ਉਹ ਉਸੇ ਵੇਲੇ ਹੀ ਸਾਡੇ ਕੋਲੋਂ ਉਹਦੇ ਪ੍ਰਬੰਧ ਹੋ ਜਾਂਦੇ ਆ। ਇਹ ਗੁਰੂ ਸਾਹਿਬ ਦਾ ਹੀ ਪ੍ਰਤਾਪ ਆ ਕਿ ਵੀ ਬਿਲਗੇ ਦੇ ਵਿੱਚ ਨਾ ਕਦੀ ਪੈਸੇ ਦੀ ਕਮੀ ਆ ਰਹੀ ਆ, ਨਾ ਕਿਸੇ ਕੰਮ ਦੀ ਨਾ ਹੋ ਰਹੀ ਆ। ਕੋਈ ਮੂੰਹੋਂ ਕੱਢੇ ਤੇ ਉਸੇ ਵੇਲੇ ਕੰਮ ਉਹ ਜਿਹੜਾ ਪੂਰਾ ਹੋ ਰਿਹਾ। ਔਰ ਵਿਰੋਧੀਆਂ ਨੂੰ ਇਹ ਸਾਰਾ ਕੁਝ ਪਚਦਾ ਨਹੀਂ, ਇਸ ਕਰਕੇ ਇਹੋ ਜਿਹੀਆਂ ਗੱਲਾਂ ਕਰਦੇ ਆ।
ਆ ਇੱਕ ਸਵਾਲ ਮਨ 'ਚ ਹੋਰ ਆ ਗਿਆ ਕਿ ਬਿਲਗੇ ਦੇ ਲੋਕ ਹੁਣ ਜਿਹੜੇ ਆ ਉਹ ਮਨ 'ਚ ਖੁਸ਼ੀ ਜਿਹੜੀ ਲੈ ਕੇ ਆਪਣੇ ਆਪ ਨੂੰ ਕਹਿ ਸਕਦੇ ਆ ਵੀ ਸਾਡੇ ਪਿੰਡ ਦਾ ਜਿਹੜਾ ਹੁਣ ਆਉਣ ਵਾਲੇ ਸਮੇਂ 'ਚ ਰਿੰਗ ਰੋਡ ਆ ਉਹ ਵਾਕਿਆ ਬਣ ਜਾ ਰਿਹਾ।
ਬਿਲਕੁਲ ਜੀ, ਬਿਲਕੁਲ। ਉਹਨਾਂ ਦੀ 20-25 ਸਾਲ ਦੀ ਤਮੰਨਾ ਜਿਹੜੀ ਆ ਔਰ ਆਪਣੇ ਰੋਜ਼ਗਾਰ ਨੂੰ ਲੈ ਕੇ, ਬਿਜ਼ਨਸ ਨੂੰ ਲੈ ਕੇ, ਸਭ ਕਾਸੇ ਨੂੰ ਲੈ ਕੇ ਜਿਹੜੀ ਉਹਨਾਂ ਦੀ ਇਹ ਤਮੰਨਾ ਸੀ, ਉਹ ਪੂਰੀ ਹੋਣ ਜਾ ਰਹੀ ਹੈ। ਔਰ ਮੈਨੂੰ ਲੱਗਦਾ ਕਿ ਵੀ ਮਾਰਚ ਦੇ ਬਜਟ ਤੋਂ ਬਾਅਦ ਅਸੀਂ ਜਲਦੀ ਜਿਹੜਾ ਇਹ ਕੰਮ ਸਾਡਾ ਸਟਾਰਟ ਹੋਏਗਾ ਔਰ ਗੁਰੂ ਸਾਹਿਬ ਨੇ ਚਾਹਿਆ ਤਾਂ ਬਹੁਤ ਜਲਦੀ ਬਿਲਗੇ ਦਾ ਰਿੰਗ ਰੋਡ ਜਿਹੜਾ ਉਹ ਕੰਪਲੀਟ ਹੋਊਗਾ।
ਸੋ ਦੋਸਤੋ, ਤੁਸੀਂ ਸੁਣਿਆ ਕਿ ਮਾਰਚ 2025 ਦੇ ਵਿੱਚ ਬਿਲਗਾ ਵਾਸੀ ਜਿਹੜੇ ਬਹੁਤ ਚਿਰ ਦੇ ਸੁਪਨਾ ਸਜਾਈ ਬੈਠੇ ਆ ਵੀ ਬਿਲਗੇ ਦਾ ਜਿਹੜਾ ਰਿੰਗ ਰੋਡ ਬਿਲਗੇ ਦੀ ਫਿਰਨੀ ਨਿਕਲੇ। 20-25 ਪਿੰਡਾਂ ਦੇ ਲੋਕ ਵੀ ਇਹ ਮਹਿਸੂਸ ਕਰਦੇ ਆ ਵੀ ਇੱਥੇ ਰਿੰਗ ਰੋਡ ਬਣਨਾ ਚਾਹੀਦਾ ਹੈ। ਰਿੰਗ ਰੋਡ ਲਈ 2009 ਦੇ ਵਿੱਚ ਵਿਧਾਨ ਸਭਾ ਦੇ ਵਿੱਚ ਵੀ ਇਹ ਸਵਾਲ ਜਿਹੜਾ ਸੀ ਉਸ ਵੇਲੇ ਅਮਰਜੀਤ ਸਿੰਘ ਸਮਰਾ ਵੱਲੋਂ ਉਠਾਇਆ ਗਿਆ ਸੀ, ਕਿਉਂਕਿ ਸਰਕਾਰ ਅਪ ਇਲੈਕਸ਼ਨ ਦੇ ਵਿੱਚ ਮੰਨ ਕੇ ਗਈ ਸੀ। ਨਾ ਕਾਂਗਰਸ ਆਪਣੀ ਇਹ ਮੰਗ ਲੋਕਾਂ ਨਾਲ ਵਾਅਦਾ ਕਰਕੇ ਪੂਰੀ ਕਰ ਸਕੀ, ਨਾ ਸ਼੍ਰੋਮਣੀ ਅਕਾਲੀ ਦਲ ਨੇ ਇਹ ਵਾਅਦਾ ਪੂਰਾ ਕੀਤਾ। ਬੀਬੀ ਇੰਦਰਜੀਤ ਕੌਰ ਮਾਨ ਇਹ ਵਾਅਦਾ ਲੋਕਾਂ ਨਾਲ ਕਰ ਚੁੱਕੀ ਹੈ। ਬਾਰ-ਬਾਰ ਇਹਨਾਂ ਦੇ ਮਨ 'ਚ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਇਹਨਾਂ ਨੂੰ ਇੱਥੇ ਇਹ ਚਰਨ ਛੋਹ ਪ੍ਰਾਪਤ ਧਰਤੀ ਤੇ ਆ ਕੇ ਨਤਮਸਤਕ ਹੁੰਦੇ ਨੇ, ਇਹਨਾਂ ਦੇ ਮਨ ਦੇ ਵਿੱਚ ਹੈ ਕਿ ਇਹ ਵੀ ਲੋਕਾਂ ਦੀ ਇੱਥੇ ਇੱਛਾ ਪੂਰੀ ਕਰਨੀ ਆ। ਤੇ ਮੈਡਮ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ।
ਸ਼ੁਕਰੀਆ ਜੀ।
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।